ਜਿਵੇਂ ਕਿ ਤੁਸੀਂ ਕਹਿ ਲਓ ਵੀ ਆਪਾਂ ਮਤੇ ਪਾ ਰਹੇ ਹਾਂ ਜੀ, ਇਹਨਾਂ ਦੀ ਵੋਟ ਨਹੀਂ ਬਣਨ ਦੇਣੀ, ਇਹਨਾਂ ਦਾ ਆਧਾਰ ਕਾਰਡ ਨਹੀਂ ਬਣਨ ਦੇਣਾ, ਜਾਂ ਇਹਨਾਂ ਨੂੰ ਜ਼ਮੀਨ ਨਾ ਦੇਵੋ। ਹੁਣ ਜਿਵੇਂ ਜ਼ਮੀਨ ਜੇ ਤਾਂ ਪੰਚਾਇਤੀ ਜ਼ਮੀਨ ਪੰਚਾਇਤ ਕੋਈ ਇਹਨਾਂ ਨੂੰ ਦੇ ਰਹੀ ਆ, ਤਾਂ ਪਿੰਡ ਜਾਂ ਪੰਚਾਇਤ ਉੱਤੇ ਉਹਦੇ ਕੋਲ ਅਧਿਕਾਰ ਆ। ਹੁਣ ਜੇ ਤੁਹਾਡੀ ਜ਼ਮੀਨ ਆ, ਤੁਸੀਂ ਜਿਹਨੂੰ ਮਰਜ਼ੀ ਵੇਚੋ, ਉਹਨੂੰ ਪੰਚਾਇਤ ਰੋਕ ਨਹੀਂ ਸਕਦੀ।
ਹੂੰ
ਕਾਨੂੰਨ ਦੇ ਦਾਇਰੇ 'ਚ ਉਹ ਕਹਿਣਗੇ ਜੀ ਮੇਰੀ ਪ੍ਰੋਪਰਟੀ ਹੈ, ਮੈਂ ਜਿਹਨੂੰ ਮਰਜ਼ੀ ਦੇਵਾਂ। ਫਿਰ ਉੱਥੇ ਸਾਡੇ ਮਤਿਆਂ ਦੀ ਉਲੰਘਣਾ ਹੋਊਗੀ, ਸਾਡੇ ਮਤੇ ਲਾਗੂ ਨਹੀਂ ਹੋਣਗੇ, ਤਾਂ ਸਾਡੀ ਫਿਰ ਇਹਨਾਂ ਸੰਸਥਾਵਾਂ ਦੀ ਸੰਸਥਾ ਦੀ ਇੱਜ਼ਤ ਘਟਦੀ ਹੈ ਵੀ ਮਤਾ ਪਾਇਆ ਸੀ, ਤੁਹਾਡੇ ਪਿੰਡ ਦਾ ਲਾਗੂ ਨਹੀਂ ਹੋਇਆ।
ਹੂੰ
ਉਹ ਤੋਂ ਬਾਅਦ ਗੱਲ ਆ ਗਈ ਵੋਟ ਤੇ ਆਧਾਰ ਕਾਰਡ ਦਾ। ਪੰਚਾਇਤ ਕੋਲ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਦੀ, ਮੈਂ ਕਿਉਂਕਿ ਸਾਡੇ ਫੰਡਾਮੈਂਟਲ ਰਾਈਟਸ ਆ ਗਏ ਹੈ ਨਾ, ਵੀ ਰਾਈਟ ਟੂ ਵੋਟ ਦਾ ਆ ਗਿਆ ਨਾ, ਅਤੇ ਜਾਂ ਆਧਾਰ ਕਾਰਡ ਦਾ ਇੱਕ ਗੌਰਮੈਂਟ ਦਾ ਇੱਕ ਲਾਅ ਬਣਿਆ ਹੋਇਆ ਨਾ।
ਪਰ ਜਿਵੇਂ ਮਤੇ ਲਗਾਤਾਰ ਪਾਏ ਜਾ ਰਹੇ, ਕੀ ਇਹਨਾਂ ਮਤਿਆਂ ਤੇ ਕੋਈ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜੇ ਕੋਈ ਬੰਦਾ ਕੋਰਟ ਚਲਿਆ ਜਾਵੇ ਜਾਂ ਕੁਛ?
ਹੋ ਰਹੀ ਹੈ ਬਾਈ, ਜਿਵੇਂ ਡੀ ਸੀ ਦਾ ਸਾਡੇ ਲੁਧਿਆਣੇ ਬਿਆਨ ਆਇਆ ਵੀ ਪ੍ਰਵਾਸੀਆਂ 'ਤੇ ਜਿਹੜਾ ਕੋਈ ਕਰੂਗਾ ਕਾਰਵਾਈ ਕਰੂਗੀ। ਐਸ ਐਸ ਪੀ ਮੈਮ ਦਾ ਆਇਆ ਵੀ ਪ੍ਰਵਾਸੀਆਂ ਜਿਹੜਾ ਕੁਛ ਇੱਦਾਂ ਮਤੇ ਪਾਉਣਗੇ ਜਾਂ ਉਹ 'ਤੇ ਕਾਰਵਾਈ ਹੋਊਗੀ।
ਹੂੰ
ਜਿਵੇਂ ਸਾਡੇ ਸਮਰਾਲੇ ਇੱਕ ਸਾਡੇ ਗੁਰੂ ਕੇ ਸਿੱਖ ਨੇ ਭਾਵੁਕ ਹੋ ਕੇ ਵੀ ਮੈਂ ਗੱਲ ਕੀਤੀ ਨਾ, ਸਭ ਦਾ ਸਤਿਕਾਰ ਕਰਦੇ ਹਾਂ, ਪਰ ਕਿਤੇ ਨਾ ਕਿਤੇ ਆਪਾਂ ਕਾਨੂੰਨ ਦੇ ਦਾਇਰੇ 'ਚ ਆ ਵੀ ਸਾਡੇ ਗੁਰੂ ਕੇ ਸਿੱਖ ਨੇ ਕਹਿ ਤਾ ਵੀ ਭਾਜੋ ਬਾਹਰ ਚਲ ਜਾਓ ਹੈ ਨਾ, ਉਹੀ ਪੀੜ ਸਾਡੇ ਬੱਚੇ ਨਾਲ ਦਰਦ ਹੋਇਆ ਪੀੜ।
ਹੂੰ ਹੂੰ ਹੂੰ
ਦੂਜੇ ਦਿਨ ਉਹ ਤੋਂ ਵੀਡੀਓ ਪਵਾਤੀ ਵੀ ਨਹੀਂ ਜੀ ਮੇਰੇ ਤੋਂ ਭਾਵਨਾ 'ਚ ਆ ਕੇ ਬਹਿ ਕੇ ਪ੍ਰਸ਼ਾਸਨ ਪਾਲਿਆ, ਮੈਂ ਆਪਦੇ ਸ਼ਬਦ ਵਾਪਸ ਲੈਂਦਾ।
ਵੀ ਅਸੀਂ ਮਜ਼ਦੂਰਾਂ ਤੇ ਤਾਂ ਇਹ ਗੱਲ ਕਰ ਰਹੇ ਹਾਂ ਵੀ ਇਹਨਾਂ ਨੂੰ ਭਜਾਓ ਕਰੋ, ਪਰ ਕੀ ਲੱਗਦਾ ਵੀ ਮਜ਼ਦੂਰ ਮਤਲਬ ਮਜ਼ਦੂਰ ਤਾਂ ਉਸ ਤਰੀਕੇ ਨਾਲ ਨਹੀਂ ਕੰਮ ਕਰ ਰਹੇ ਜਿਵੇਂ ਸਾਡੇ ਜੇ ਪੋਲਿਊਸ਼ਨ ਜਿਹੜਾ ਕੰਟਰੋਲ ਬੋਰਡ ਹੈ ਉਹਦਾ ਚੇਅਰਮੈਨ ਵੀ ਪ੍ਰਵਾਸੀ, ਮਤਲਬ ਇੱਥੋਂ ਤੱਕ ਕਿ ਸਾਡੀ ਤਾਂ ਇਹ ਵੀ ਚਰਚਾ ਚੱਲ ਰਹੀ ਕਿ ਸਰਕਾਰ ਹੀ ਪ੍ਰਵਾਸੀ ਚਲਾ ਰਿਹਾ ਸਾਡੇ।
ਉਹੀ ਤਾਂ ਬਈ ਆਪਾਂ ਗੱਲ ਕਰ ਰਹੇ ਨਾ, ਜਿਹੜਾ ਮੈਨੂੰ ਮੇਰਾ ਲੋਕਾਂ ਨੇ ਫਰਜ਼ ਦਿੱਤਾ, ਮੈਨੂੰ ਇੱਕ ਸੋਚ ਬਣਾ ਕੇ ਚੁਣਿਆ, ਉਵੇਂ ਤੁਹਾਨੂੰ ਇੱਕ ਐਮ ਐਲ ਏ ਲੋਕਾਂ ਨੇ ਚੁਣਿਆ। ਤੁਸੀਂ ਬਾਕੀਆਂ ਨੂੰ ਬਦਨਾਮ ਕਰਕੇ ਐਮ ਐਲ ਏ ਬਣ ਗਏ ਵੀ ਉਹ ਬਦਨਾਮ ਨੇ, ਅਸੀਂ ਆਮ, ਪਰ ਤੁਸੀਂ ਆਮ ਨਹੀਂ, ਤੁਸੀਂ ਖਾਸਮ ਖਾਸ ਨਿਕਲੇ।
ਹੂੰ
ਤੁਸੀਂ ਲੈਜਿਸਲੇਚਰ ਦੇ ਵਿੱਚ ਸਕਸੈਨਾ ਵਰਗੇ ਬੰਦੇ ਬਿਠਾ ਕੇ ਤਾਂ ਤੁਸੀਂ ਕੰਟਰੋਲ ਕਰ ਲਿਆ। ਉਹ ਤੋਂ ਬਾਅਦ ਐਗਜ਼ੀਕਿਊਟਿਵ ਪਾਵਰ ਜਿਹਨਾਂ ਨੂੰ ਦੇਣੀ ਆ, ਪਾਵਰ ਤੁਸੀਂ ਦੇਤੀ, ਫਲਾਂ ਫਲਾਂ ਮੰਤਰੀ ਬਣਾਤੇ, ਪਰ ਮੰਤਰੀ ਨੂੰ ਆਪਰੇਟ ਕੌਣ ਕਰ ਰਿਹਾ ਵਾ? ਬਾਹਰਲੇ।
ਵੱਖ-ਵੱਖ ਪੰਚਾਇਤਾਂ ਦੇ ਵਿੱਚ ਮਤੇ ਪਾਏ ਗਏ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ, ਇਹਨਾਂ ਨੂੰ ਕੱਢਿਆ ਜਾਵੇਗਾ। ਕਿਤੇ ਇਹ ਪਾਇਆ ਗਿਆ ਅੱਜ ਹੀ ਤੁਸੀਂ ਦੁਕਾਨ ਤੇ ਮਕਾਨ ਖਾਲੀ ਕਰੋ, ਕਿਤੇ ਇਹ ਪਾਇਆ ਗਿਆ ਕਿ ਪੰਜ ਦਿਨਾਂ ਦੇ ਵਿੱਚ ਵਿੱਚ ਖਾਲੀ ਕਰੋ। ਕਈ ਤਰੀਕੇ ਦੇ ਮਤੇ ਤੇ ਇਹ ਕਿਹਾ ਗਿਆ ਕਿ ਵੋਟ ਬਣਾ ਅਸੀਂ ਬਣਾਉਣ ਨਹੀਂ ਦੇਣੀ, ਅਸੀਂ ਇਹਨਾਂ ਨਾਲ ਵਰਤਨ ਨਹੀਂ ਦੇਣਾ, ਇਹਨਾਂ ਨੂੰ ਪਿੰਡ 'ਚ ਰਹਿਣ ਨਹੀਂ ਦੇਣਾ। ਕੀ ਇੱਕ ਪੰਚਾਇਤ ਕੋਲੇ ਇਹ ਸਾਰੇ ਅਧਿਕਾਰ ਹੁੰਦੇ ਨੇ? ਕੀ ਭਾਰਤ ਦਾ ਸੰਵਿਧਾਨ ਪੰਚਾਇਤ ਨੂੰ ਇਹ ਅਧਿਕਾਰ ਦਿੰਦਾ ਕਿ ਉਹ ਕਿਸੇ ਵਿਅਕਤੀ ਨੂੰ ਇਹ ਕਹਿ ਦੇਵੇ ਕਿ ਤੂੰ ਨਹੀਂ ਰਹਿਣਾ, ਚਾਹੇ ਉਹ ਕਿਸੇ ਵੀ ਸੂਬੇ ਦਾ ਹੋਵੇ? ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਰਪੰਚ ਗਗਨਦੀਪ ਸਿੰਘ ਢਿੱਲੋਂ ਨੇ, ਭਾਗਪੁਰ ਤੋਂ ਨੇ। ਤੁਸੀਂ ਪਹਿਲਾਂ ਵੀ ਇਹਨਾਂ ਦੀ ਦੇਖਿਆ ਜਦੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹਨਾਂ ਨੇ ਗ੍ਰਾਮ ਸਭਾ ਸੱਦ ਕੇ ਮਤਾ ਪਾਇਆ, ਬੜੇ ਵਧੀਆ ਤਰੀਕੇ ਨਾਲ ਮਤਾ ਪਾਇਆ ਸੀ, ਸਾਰੀ ਉਹਨੂੰ ਸਟੱਡੀ ਕਰਕੇ। ਅੱਜ ਵੀ ਇਹਨਾਂ ਨੇ ਇੱਕ ਮਤਾ ਪਾਇਆ, ਪਰ ਇਹਨਾਂ ਤੋਂ ਉਹ ਮਤੇ ਤੇ ਤਾਂ ਸਾਡੀ ਗੱਲਬਾਤ ਹੋ ਗਈ, ਪਰ ਅਸੀਂ ਇਹਨਾਂ ਨਾਲ ਗੱਲਬਾਤ ਕਰ ਰਹੇ ਜਿਹੜੇ ਬਾਕੀ ਮਤੇ ਪੈ ਰਹੇ, ਕੀ ਉਹ ਸੰਵਿਧਾਨ ਦੇ ਦਾਇਰੇ 'ਚ ਨੇ? ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਅਗਲੀ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ।
ਬਾਈ ਕਿਵੇਂ ਦੇਖਦੇ ਹੋ ਜਿਹੜੇ ਪੰਚਾਇਤਾਂ ਦੇ ਵਿੱਚ ਕਈ ਜਗ੍ਹਾ ਮਤੇ ਪਾਏ ਜਾ ਰਹੇ ਆ ਪੰਚਾਇਤ ਦੀ ਲੈਟਰ ਪੈਡ ਤੇ ਕਿ ਪ੍ਰਵਾਸੀਆਂ ਨੂੰ ਪਿੰਡ ਚੋਂ ਕੱਢ ਦਿੱਤਾ ਜਾਊਗਾ, ਇਹਨਾਂ ਨੂੰ ਰਹਿਣ ਨਹੀਂ ਦਿੱਤਾ ਜਾਊਗਾ, ਇਹਨਾਂ ਨੂੰ ਅਸੀਂ ਦੁਕਾਨਾਂ ਖਾਲੀ ਕਰੋ, ਮਕਾਨ ਖਾਲੀ ਕਰੋ। ਕੀ ਇੱਕ ਪੰਚਾਇਤ ਕੋਲੇ ਅਧਿਕਾਰ ਹੁੰਦਾ ਕਿ ਉਹ ਇਸ ਤਰੀਕੇ ਦਾ ਮਤਾ ਪਾ ਸਕੇ?
ਬਾਈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਠੀਕ ਆ, ਪੰਚਾਇਤ ਕੋਲ ਮਤੇ ਪਾਉਣ ਦਾ ਅਧਿਕਾਰ ਹੈਗਾ ਵਾ ਅਤੇ ਉਹ ਉਹ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ। ਜਿਵੇਂ ਕਿ ਸਾਡੇ ਵੱਖ-ਵੱਖ ਪੰਚਾਇਤਾਂ ਨੇ ਮਤੇ ਪਾਏ ਨੇ ਵੀ ਬਾਹਰ ਕੱਢੋ, ਵੋਟ ਨਹੀਂ ਬਣਨ ਦੇਣੀ ਜਾਂ ਜ਼ਮੀਨ ਨਹੀਂ ਦੇਣੀ ਹੈਗੀ। ਤਾਂ ਸਭ ਤੋਂ ਪਹਿਲੀ ਗੱਲ ਆ, ਮੈਂ ਸਾਰੇ ਭਾਵਨਾ ਦੀ ਮੈਂ ਕਦਰ ਕਰਦਾ, ਪਰ ਕਿਤੇ ਨਾ ਕਿਤੇ ਮਤਲਬ ਉਹਨਾਂ ਜਿਹੜੇ ਉਹ ਜਜ਼ਬਾਤ ਨੇ ਵੀ ਸਰਕਾਰ ਦਾ ਪਹਿਲਾਂ ਇਹ ਮੁੱਢਲਾ ਫਰਜ਼ ਇਹ ਆ ਵੀ ਉਹ ਚਲੋ ਪਿੰਡ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕਾਨੂੰਨ ਬਾਰੇ ਜਾਣਕਾਰੀ ਨਹੀਂ ਹੋ ਸਕਦੀ, ਵੀ ਸਰਕਾਰ ਦਾ ਫਰਜ਼ ਇਹ ਬਣਦਾ ਵੀ ਉਹਨਾਂ ਦੀ ਪੀੜ ਨੂੰ ਸਮਝਣ ਵੀ ਉਹ ਕਿਹੜੇ ਪੀੜ ਦੇ ਵਿੱਚ ਇੰਨਾ ਜੇ ਭਾਵੁਕ ਵੀ ਹੋਏ ਨੇ, ਜਜ਼ਬਾਤੀ ਵੀ ਹੋਏ ਨੇ ਜਾਂ ਕ੍ਰੋਧ ਵਿੱਚ ਆਏ ਨੇ, ਵੀ ਸਰਕਾਰ ਦਾ ਫਰਜ਼ ਹੈ ਵੀ ਉਹਨਾਂ ਦੀ ਪੀੜ ਨੂੰ ਸਮਝਣ। ਮੈਂ ਸਾਰਿਆਂ ਦਾ ਸਤਿਕਾਰ ਕਰਦਾ ਵੀ ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋਵੇ, ਪਰ ਅਸੀਂ ਇੱਕ ਬੰਦੇ ਕਰਕੇ ਅਸੀਂ ਸਾਰਿਆਂ ਨੂੰ ਬਦਨਾਮ ਵੀ ਨਹੀਂ ਕਰ ਸਕਦੇ। ਜਿੱਥੋਂ ਗੱਲ ਆ ਗਈ ਮਤਿਆਂ ਦੀ, ਵੀ ਪੰਚਾਇਤ ਕੋਲ ਇੱਕ ਉਹਦਾ ਲਿਮਟਿਡ ਖੇਤਰ ਆ, ਪੰਚਾਇਤ ਇੱਕ ਪਿੰਡ ਲੈਵਲ ਦੀ ਬੋਡੀ ਆ ਅਤੇ ਕਾਨੂੰਨ ਦੇ ਅਧੀਨ ਆ। ਵੀ ਜਿਵੇਂ ਕਿ ਤੁਸੀਂ ਕਹਿ ਲਓ ਵੀ ਆਪਾਂ ਮਤੇ ਪਾ ਰਹੇ ਹਾਂ ਜੀ, ਇਹਨਾਂ ਦੀ ਵੋਟ ਨਹੀਂ ਬਣਨ ਦੇਣੀ, ਇਹਨਾਂ ਦਾ ਆਧਾਰ ਕਾਰਡ ਨਹੀਂ ਬਣਨ ਦੇਣਾ, ਜਾਂ ਇਹਨਾਂ ਨੂੰ ਜ਼ਮੀਨ ਨਾ ਦੇਵੋ। ਹੁਣ ਜਿਵੇਂ ਜ਼ਮੀਨ ਜੇ ਤਾਂ ਪੰਚਾਇਤੀ ਜ਼ਮੀਨ ਪੰਚਾਇਤ ਕੋਈ ਇਹਨਾਂ ਨੂੰ ਦੇ ਰਹੀ ਆ, ਤਾਂ ਪਿੰਡ ਜਾਂ ਪੰਚਾਇਤ ਉੱਤੇ ਉਹਦੇ ਕੋਲ ਅਧਿਕਾਰ ਆ। ਹੁਣ ਜੇ ਤੁਹਾਡੀ ਜ਼ਮੀਨ ਆ, ਤੁਸੀਂ ਜਿਹਨੂੰ ਮਰਜ਼ੀ ਵੇਚੋ, ਉਹਨੂੰ ਪੰਚਾਇਤ ਰੋਕ ਨਹੀਂ ਸਕਦੀ।
ਹੂੰ
ਕਾਨੂੰਨ ਦੇ ਦਾਇਰੇ 'ਚ ਉਹ ਕਹਿਣਗੇ ਜੀ ਮੇਰੀ ਪ੍ਰੋਪਰਟੀ ਹੈ, ਮੈਂ ਜਿਹਨੂੰ ਮਰਜ਼ੀ ਦੇਵਾਂ। ਫਿਰ ਉੱਥੇ ਸਾਡੇ ਮਤਿਆਂ ਦੀ ਉਲੰਘਣਾ ਹੋਊਗੀ, ਸਾਡੇ ਮਤੇ ਲਾਗੂ ਨਹੀਂ ਹੋਣਗੇ, ਤਾਂ ਸਾਡੀ ਫਿਰ ਇਹਨਾਂ ਸੰਸਥਾਵਾਂ ਦੀ ਸੰਸਥਾ ਦੀ ਇੱਜ਼ਤ ਘਟਦੀ ਹੈ ਵੀ ਮਤਾ ਪਾਇਆ ਸੀ, ਤੁਹਾਡੇ ਪਿੰਡ ਦਾ ਲਾਗੂ ਨਹੀਂ ਹੋਇਆ।
ਹੂੰ
ਉਹ ਤੋਂ ਬਾਅਦ ਗੱਲ ਆ ਗਈ ਵੋਟ ਅਤੇ ਆਧਾਰ ਕਾਰਡ ਦਾ। ਪੰਚਾਇਤ ਕੋਲ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਦੀ, ਮੈਂ ਕਿਉਂਕਿ ਸਾਡੇ ਫੰਡਾਮੈਂਟਲ ਰਾਈਟਸ ਆ ਗਏ ਹੈ ਨਾ, ਵੀ ਰਾਈਟ ਟੂ ਵੋਟ ਦਾ ਆ ਗਿਆ ਨਾ, ਅਤੇ ਜਾਂ ਆਧਾਰ ਕਾਰਡ ਦਾ ਇੱਕ ਗੌਰਮੈਂਟ ਦਾ ਇੱਕ ਲਾਅ ਬਣਿਆ ਹੋਇਆ ਨਾ। ਹਾਂ, ਸਾਡੇ ਕੋਲ ਇਹ ਜ਼ਰੂਰ ਹੈਗਾ ਅਸੀਂ ਵੀ ਜਾਅਲੀ ਨਾ ਬਣੇ, ਵੀ ਜਾਅਲੀ ਆਧਾਰ ਕਾਰਡ ਨਾ ਬਣੇ, ਜਾਅਲੀ ਵੋਟ ਨਾ ਬਣੇ, ਡਬਲ ਆਧਾਰ ਕਾਰਡ ਨਾ ਬਣੇ।
ਹੂੰ
ਡਬਲ ਜਿਹੜਾ ਚਲੋ ਡਬਲ ਦੇ ਵਿੱਚ ਆਪਾਂ ਕਹਿੰਦੇ ਵੀ ਉਹ ਵੀ ਸਿਸਟਮ ਦੇ ਵਿੱਚ ਹੈਗਾ ਵਾ, ਵੀ ਸਾਨੂੰ ਪਤਾ ਹੁੰਦਾ ਵਾ, ਜਿਵੇਂ ਮੰਨ ਕੇ ਚਲੋ ਵੀ ਸਾਡੇ ਪਿੰਡ ਦਾ ਨਹੀਂ ਹੈਗਾ ਅਤੇ ਵੀ ਆਪਾਂ ਕੋਈ ਗਲਤ ਜਾਂ ਜਾਅਲੀ ਨਾ ਬਣ ਜੇ, ਫਿਰ ਉਹ 'ਤੇ ਆਪਾਂ ਉਹਨੂੰ ਜਿੱਥੇ ਇੱਕ ਤਾਂ ਹੁੰਦਾ ਵੀ ਐਡਰੈਸ ਚੇਂਜ ਕਰਨ ਵਾਲਾ, ਇੱਕ ਹੁੰਦਾ ਨਵਾਂ ਬਣਾਉਣ ਵਾਲਾ। ਜਿਹੜਾ ਸਾਨੂੰ ਪਤਾ ਵਾ ਵੀ ਸਾਡੇ ਪਿੰਡ ਦਾ ਨਹੀਂ ਹੈਗਾ, ਬਾਹਰਲਾ ਵਾ, ਇਸ ਕਰਕੇ ਉਹ ਜਾਅਲੀ ਉਹਨੂੰ ਤੁਸੀਂ ਮਤਲਬ ਉਹਨੂੰ ਤੁਸੀਂ ਉਹ ਆਪਦੀ ਸਾਈਨ ਜਾਂ ਮੋਹਰ ਲਾਵੋ ਹੀ ਨਾ। ਅਤੇ ਗੱਲ ਆ ਗਈ ਵੋਟ ਦੀ, ਬੀ ਐਲ ਓ ਨਾਲ ਸੰਪਰਕ ਕਰਕੇ ਤੁਹਾਡੇ ਪਿੰਡ ਦਾ ਬੰਦਾ ਨਹੀਂ ਹੈਗਾ, ਬਿਲਕੁਲ ਕਟਵਾ ਦਿਓ। ਮਤਲਬ ਸਾਡਾ ਜਿਹੜਾ ਹੈਗਾ ਜ਼ਮੀਨ ਵਾਲਾ ਇੰਡੀਵਿਜੂਅਲ 'ਤੇ ਡਿਪੈਂਡ ਆ, ਉਹ ਪੰਚਾਇਤ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਹੈਗਾ ਉਹ, ਕਿਉਂਕਿ ਜੇ ਪੰਚਾਇਤ ਦੀ ਜ਼ਮੀਨ ਆ ਫਿਰ ਆਪਾਂ ਕਰ ਸਕਦੇ ਹਾਂ। ਉਵੇਂ ਵੋਟ ਅਤੇ ਆਧਾਰ ਕਾਰਡ ਦਾ ਅਤੇ ਰਾਈਟ ਟੂ ਫੰਡ ਆਪਾਂ ਗੱਲ ਕਰਕੇ ਹਟੇ ਹਾਂ ਵੀ ਉਹਦੇ ਵਿੱਚ ਸਾਡੇ ਪੰਚਾਇਤ ਕੋਲ ਜ਼ਰੂਰ ਇਹ ਫਰਜ਼ ਹੈ, ਨੈਤਿਕ ਫਰਜ਼ ਅਤੇ ਜ਼ਿੰਮੇਵਾਰੀ ਹੈ ਵੀ ਇੱਕ ਤਾਂ ਜਾਅਲੀ ਜਾਂ ਬਾਹਰਲੇ ਬੰਦੇ ਦਾ ਜਿਹੜਾ ਉਹ ਸਾਡੀ ਜ਼ਿੰਮੇਵਾਰੀ ਆ ਵੀ ਸਾਨੂੰ ਉਹ 'ਤੇ ਕੰਮ ਕਰਨਾ ਚਾਹੀਦਾ ਵਾ। ਜਿਹੜਾ ਬਾਕੀ ਰਾਈਟ ਟੂ ਜਿਹੜਾ ਕਾਨੂੰਨ ਆ, ਉਹ ਕਾਨੂੰਨ ਤੋਂ ਬਾਹਰ ਤਾਂ ਆਪਾਂ ਜਾ ਨਹੀਂ ਸਕਦੇ, ਨਾ ਆਪਾਂ ਕਾਨੂੰਨ ਤੋਂ ਵੱਡੇ ਆਪਾਂ।
ਕਾਨੂੰਨ ਤੋਂ ਵੱਡੇ। ਪਰ ਜਿਵੇਂ ਮਤੇ ਲਗਾਤਾਰ ਪਾਏ ਜਾ, ਕੀ ਇਹਨਾਂ ਮਤਿਆਂ ਤੇ ਕੋਈ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜੇ ਕੋਈ ਬੰਦਾ ਕੋਰਟ ਚਲਿਆ ਜਾਵੇ ਜਾਂ ਕੁਛ?
ਹੋ ਰਹੀ ਹੈ ਬਈ, ਜਿਵੇਂ ਸਾਡੇ ਸਮਰਾਲੇ ਇੱਕ ਸਾਡੇ ਗੁਰੂ ਕੇ ਸਿੱਖ ਨੇ ਭਾਵੁਕ ਹੋ ਕੇ, ਵੀ ਮੈਂ ਗੱਲ ਕੀਤੀ ਨਾ, ਸਭ ਦਾ ਸਤਿਕਾਰ ਕਰਦੇ ਹਾਂ, ਪਰ ਕਿਤੇ ਨਾ ਕਿਤੇ ਆਪਾਂ ਕਾਨੂੰਨ ਦੇ ਦਾਇਰੇ 'ਚ ਆ ਵੀ ਸਾਡੇ ਗੁਰੂ ਕੇ ਸਿੱਖ ਨੇ ਕਹਿ ਤਾ ਵੀ ਭਾਜੋ ਬਾਹਰ ਚੱਲ ਜਾਓ, ਹੈ ਨਾ, ਉਹੀ ਪੀੜ ਸਾਡੇ ਬੱਚੇ ਨਾਲ ਦਰਦ ਹੋਇਆ ਪੀੜ, ਦੂਜੇ ਦਿਨ ਉਹ ਤੋਂ ਵੀਡੀਓ ਪਵਾਤੀ ਵੀ ਨਹੀਂ ਜੀ ਮੇਰੇ ਤੋਂ ਭਾਵਨਾ 'ਚ ਆ ਕੇ ਬਹਿ ਕੇ ਪ੍ਰਸ਼ਾਸਨ ਪਹਿਲਾਂ ਮੈਂ ਆਪਦੇ ਸ਼ਬਦ ਵਾਪਸ ਲੈਂਦਾ।
ਹੂੰ ਹੂੰ
ਵੀ ਮੈਂ ਪ੍ਰਸ਼ਾਸਨ ਨੂੰ ਕਹਿਣਾ ਵੀ ਤੁਸੀਂ ਉਹਦੀ ਵਾਪਸੀ ਵਾਲੀ ਵੀਡੀਓ ਤਾਂ ਪਵਾਤੀ, ਕਿ ਤੁਸੀਂ ਗਾਹਾਂ ਤੋਂ ਕੋਈ ਆਸ਼ਵਾਸਨ, ਕੋਈ ਉਹਨੂੰ ਤੁਸੀਂ ਉਹ ਸਾਰੇ ਇਹ ਜੋ ਮਤੇ ਪੈ ਰਹੇ ਨੇ, ਤੁਸੀਂ ਇੱਕ ਕੋਈ ਸੰਬੰਧਕ ਉਹ ਉੱਥੋਂ ਦਾ ਐਮ ਐਲ ਏ ਜਾਂ ਕੋਈ ਅਫਸਰ, ਜਿਵੇਂ ਡੀ ਸੀ ਦਾ ਸਾਡੇ ਲੁਧਿਆਣੇ ਬਿਆਨ ਆਇਆ ਵੀ ਪ੍ਰਵਾਸੀਆਂ 'ਤੇ ਜਿਹੜਾ ਕੋਈ ਕਰੂਗਾ ਕਾਰਵਾਈ ਕਰੂਗੀ, ਐਸ ਐਸ ਪੀ ਮੈਮ ਦਾ ਆਇਆ ਵੀ ਪ੍ਰਵਾਸੀਆਂ ਜਿਹੜਾ ਕੁਛ ਇੱਦਾਂ ਮਤੇ ਪਾਉਣਗੇ ਜਾਂ ਉਹ 'ਤੇ ਕਾਰਵਾਈ ਹੋਊਗੀ। ਨੋ ਡਾਊਟ ਵੀ ਜੇ ਕੋਈ ਆਊਟ ਆਫ ਲਾਅ ਮਤੇ ਪਾ ਰਿਹਾ ਤਾਂ ਕਾਰਵਾਈ ਤੁਸੀਂ ਕਰੋਗੇ, ਬਟ ਤੁਸੀਂ ਉਹਨਾਂ ਨੂੰ ਨਾਲ ਇਹ ਵੀ ਇਨਸ਼ੋਰ ਕਰੋ, ਤੁਸੀਂ ਸਿੱਕੇ ਦਾ ਇੱਕ ਇੱਕ ਪਾਸਾ ਤੁਸੀਂ ਦੇਖ ਲਿਆ ਹੈ ਨਾ, ਤੁਸੀਂ ਦੂਜਾ ਪਾਸਾ ਵੀ ਦੇਖੋ ਨਾ, ਵੀ ਇੱਕ ਪਾਸਾ ਤੁਸੀਂ ਕਹਿ ਤਾ ਵੀ ਜਿਹੜਾ ਕੋਈ ਪਾਊਗਾ ਕਾਰਵਾਈ ਕਰੂਗਾ, ਦੂਜਾ ਪਾਸਾ ਤੁਸੀਂ ਇਹ ਵੀ ਉਹਨਾਂ ਨੂੰ ਇਨਸ਼ੋਰ ਕਰੋ ਵੀ ਚਲੋ ਜਿੱਥੇ ਤੁਸੀਂ ਕਹਿ ਤਾ ਵੀ ਸਜ਼ਾ ਹੋਊਗੀ, ਪਰ ਇਹ ਜ਼ਰੂਰ ਇਨਸ਼ੋਰ ਕਰੋ ਵੀ ਪੁਲਿਸ ਜਾਂ ਪ੍ਰਸ਼ਾਸਨ ਪ੍ਰੀਵੈਂਟਿਵ ਸਟੈਪ ਲੈਣਗੇ ਵੀ ਅੱਗੇ ਤੋਂ ਵੀ ਪੰਚਾਇਤਾਂ ਦੇ ਨਾਲ ਜਾਂ ਜਿਹੜੀਆਂ ਕੋਈ ਸੰਬੰਧਿਤ ਬੋਡੀਜ਼ ਹੈਗੀਆਂ ਉਹਦੇ ਨਾਲ ਇੱਕ ਤਾਲਮੇਲ ਕਰਕੇ ਵੀ ਅੱਗੇ ਤੋਂ ਇਹੋ ਜਿਹਾ, ਬਾਅਦ 'ਚੋਂ ਤੁਸੀਂ ਕ੍ਰਾਈਮ ਕਰਨ ਤੋਂ ਬਾਅਦ ਸਜ਼ਾ ਦੀ ਤਾਂ ਗੱਲ ਕਰ ਰਹੇ ਹੋ, ਪਰ ਕੀ ਤੁਸੀਂ ਕੋਈ ਪ੍ਰੀਵੈਂਟਿਵ ਸਟੈਪ ਦੀ ਗੱਲ ਕਰ ਰਹੇ ਹੋ ਵੀ ਇਵੇਂ ਦੇ ਕ੍ਰਾਈਮ ਅੱਗੇ ਤੋਂ ਨਾ ਹੋਣ, ਵੀ ਜਿੱਥੇ ਤੁਸੀਂ ਇਹ ਲੋਕਾਂ ਨੂੰ ਕਹਿ ਰਹੇ ਹੋ ਵੀ ਜਿਹੜਾ ਵੀ ਕ੍ਰਾਈਮ ਕਰੂਗਾ ਜਾਂ ਮਤਾ ਵਾ, ਤਾਂ ਉਹਦੇ ਨਾਲ ਤੁਸੀਂ ਲੋਕਾਂ ਨੂੰ ਉਹਨਾਂ ਦੀ ਭਾਵਨਾ ਤਾਂ ਤੁਸੀਂ ਪ੍ਰੈਸ਼ਰ ਕਰ ਰਹੇ ਹੋ, ਪਰ ਉਹਨਾਂ ਦੀ ਭਾਵਨਾ ਨੂੰ ਸਮਝ ਕੇ ਵੀ ਅੱਗੇ ਤੋਂ ਇਹੋ ਜਿਹਾ ਕੁਛ ਨਹੀਂ ਹੋਊਗਾ, ਤਾਂ ਉਹ ਵੀ ਇਨਸ਼ੋਰ ਕਰੋ ਲੋਕਾਂ ਨੂੰ।
ਕ੍ਰਾਈਮ ਕਰ ਹਾਂ ਹਾਂ ਤੁਸੀਂ ਤੁਹਾਡੇ ਪਿੰਡ 'ਚ ਵੀ ਕਾਫੀ ਪ੍ਰਵਾਸੀ ਨੇ, ਆਪਾਂ ਅੱਜ ਵੀ ਦੇਖੀਏ, ਤੁਹਾਡੇ ਪਿੰਡ 'ਚ ਘਟਨਾ ਹੋਈ ਹੈ ਇਸ ਤਰੀਕੇ ਦੀ ਕਦੇ?
ਬਈ ਸੱਚੇ ਪਾਤਸ਼ਾਹ ਕਿਰਪਾ ਨਾਲ ਮਤਲਬ ਕੋਈ ਉਹੀ ਬਈ ਗੱਲ ਵੀ ਅਸੀਂ ਹੁਣ ਚਲੋ ਸਰਪੰਚ ਬਣੇ, ਇਹ ਤੋਂ ਪਹਿਲਾਂ ਵੀ ਪਿੰਡ ਦੇ ਵਿੱਚ ਜਿਵੇਂ ਸੇਵਾ ਕਰਦੇ ਹਾਂ ਜਾਂ ਪਿੰਡ ਦੇ ਦੁੱਖ ਸੁੱਖ 'ਚ ਵਿਚਰਦੇ ਹਾਂ, ਤਾਂ ਸਾਡਾ ਪਿੰਡ ਦੇ ਵਿੱਚ ਵੀ ਕਿਹੜਾ ਬੰਦਾ ਰਹਿ ਰਿਹਾ ਵਾ।
ਮਤਲਬ
ਪਹਿਲਾਂ ਪੰਚਾਇਤਾਂ ਵੀ ਸਾਡੀਆਂ ਅੱਛੀਆਂ ਸੀਗੀਆਂ ਚਲੋ ਹੈ ਨਾ, ਅਤੇ ਜਦੋਂ ਦਾਸ ਨਹੀਂ ਆਇਆ ਤਾਂ ਅਸੀਂ ਹੋਰ ਇਸ ਜਿਹੜੇ ਵੀ ਕੋਈ ਇਸ਼ੂ ਪੰਜਾਬ ਦੇ ਆ ਰਹੇ ਨੇ ਜਾਂ ਵੱਡੇ ਲੈਵਲ 'ਤੇ ਸਾਡੀ ਕਮਿਊਨਿਟੀ ਲਈ ਆ ਰਹੇ, ਅਸੀਂ ਉਹ 'ਤੇ ਵਰਕ ਕਰਦੇ ਹਾਂ ਵੀ ਕਦੇ ਇਹੋ ਜਿਹਾ ਇੰਸੀਡੈਂਟ ਤਾਂ ਸੱਚੇ ਪਾਤਸ਼ਾਹ ਕਿਰਪਾ ਨਹੀਂ ਹੋਇਆ, ਹੋ ਵੀ ਨਾ ਜਾਵੇ, ਹੋ ਵੀ ਨਾ ਜਾਵੇ। ਇਸ ਕਰਕੇ ਅਸੀਂ ਪ੍ਰੀਵੈਂਟਿਵ ਸਟੈਪ ਅੱਜ ਗ੍ਰਿਪ ਜਿਹੜਾ ਆਪਾਂ ਸ਼ੁਰੂ ਕੀਤਾ ਵਾ, ਇਹ ਪ੍ਰੀਵੈਂਟਿਵ ਸਟੈਪ ਲਿਆ ਵਾ ਵੀ ਇਹੋ ਜਿਹਾ ਇੰਸੀਡੈਂਟ ਸਾਡੇ ਨਾਲ ਕਿਤੇ ਹੋਰ ਵੀ ਨਾ ਹੋ ਜਾਵੇ।
ਜੇ ਜੇਕਰ ਅਸੀਂ ਚਾਹੁੰਦੇ ਹਾਂ, ਜਿਵੇਂ ਇੱਕ ਸਵਾਲ ਉੱਠਦਾ ਕਿ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ, ਡੈਮੋਗ੍ਰਾਫਿਕ ਤੌਰ 'ਤੇ ਬਦਲਿਆ ਜਾ ਰਿਹਾ ਪੰਜਾਬ ਨੂੰ, ਵੋਟਾਂ ਇਹਨਾਂ ਦੀਆਂ ਬਣ ਗਈਆਂ, ਕੱਲ੍ਹ ਨੂੰ ਵੱਧ ਵੋਟਾਂ ਬਣਦੀਆਂ ਤਾਂ ਮੁੱਖ ਮੰਤਰੀ ਤੱਕ, ਐਮ ਐਲ ਏ ਤੱਕ ਇਹਨਾਂ ਦੇ ਬਣਨੇ ਸ਼ੁਰੂ ਹੋ ਜਾਣਗੇ। ਇਹ ਗੱਲ ਲੋਕਾਂ ਦੀ ਸਮੱਸਿਆ ਵੀ ਹੈ, ਲੋਕਾਂ ਦੇ ਸਵਾਲ ਵੀ ਹੈ, ਲੋਕ ਕ੍ਰਾਈਮ ਨੂੰ ਲੈ ਕੇ ਵੀ ਹੈ ਕਿ ਇਹਨਾਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਾ ਹੋਵੇ, ਵੋਟ ਦਾ ਅਧਿਕਾਰ ਨਾ ਹੋਵੇ, ਇਹ ਸਾਰੀ ਚੀਜ਼ਾਂ ਚੱਲ ਰਹੀਆਂ। ਪਰ ਕੀ ਲੱਗਦਾ ਇਹਨੂੰ ਭੜਕਾਹਟ ਦੇ ਵਿੱਚ ਜਾਂ ਇਸ ਤਰੀਕੇ ਨੂੰ ਛੱਡ ਕੇ ਕੀ ਪੰਚਾਇਤਾਂ ਮਤੇ ਪਾਉਣ ਵੀ ਇਹ ਚੀਜ਼ ਤੇ ਸਰਕਾਰ ਕਾਨੂੰਨ ਬਣਾਵੇ, ਜੇ ਕਿਉਂਕਿ ਸਾਰਾ ਕੰਮ ਤਾਂ ਵਿਧਾਨ ਸਭਾ ਨੇ ਕਰਨਾ, ਕਾਨੂੰਨ ਤਾਂ ਵਿਧਾਨ ਸਭਾ ਨੇ ਬਣਾਉਣਾ, ਉਧਰ ਨੂੰ ਦਬਾਅ ਪਾਉਣ ਦੀ ਬਜਾਏ ਸਿੱਧੇ ਬੰਦਿਆਂ ਨੂੰ ਕੁੱਟਣ ਲੱਗ ਜਾਣਾ ਜਾਂ ਉਹਨਾਂ ਨੂੰ ਨਫ਼ਰਤ ਕਰਨ ਲੱਗ ਜਾਣਾ, ਇਹ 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 ਨਹੀਂ ਚਾਹੀਦਾ ਪੰਚਾਇਤਾਂ ਨੂੰ।
ਸਾਡੀ ਤਰਾਸਦੀ ਹੈ, ਸਾਡੀ ਤਰਾਸਦੀ ਹੈ, ਕਿਉਂਕਿ ਕਿਤੇ ਨਾ ਕਿਤੇ ਅਸੀਂ ਆਪਣੇ ਖੇਤਰ ਵਿੱਚ ਹੀ ਘੱਟ ਗਿਣਤੀਆਂ ਦੀ ਕਤਾਰ 'ਚ ਆ ਗਏ, ਕਿਤੇ ਨਾ ਕਿਸੇ ਆਪਣੇ ਖੇਤਰ ਦੇ ਵਿੱਚ ਹੀ ਸਾਡੀ ਡੈਮੋਗ੍ਰਾਫੀ ਖਤਰੇ 'ਚ ਆ ਗਈ।
ਹੂੰ ਹੂੰ
ਇਹ ਸਾਡੀ ਤਰਾਸਦੀ ਹੈ, ਤਰਾਸਦੀ ਹੋਣੀ ਓ ਸੀ ਬਾਈ।
ਹੂੰ
ਕਿਤੇ ਨਾ ਕਿਤੇ ਜੇ ਅਸੀਂ ਸਰਕਾਰਾਂ ਨੂੰ ਤਾਂ ਕੋਸੀ ਜਾਂਦੇ ਹਾਂ, ਕਿਤੇ ਨਾ ਕਿਤੇ ਸਾਡੇ ਵੀ ਕੁਛ ਫਰਜ਼ ਨੇ, ਐਜ਼ ਅ ਇੰਡੀਵਿਜੂਅਲ ਸਾਡੇ ਫਰਜ਼ ਨੇ, ਐਜ਼ ਅ ਪਿੰਡ ਦੇ ਕੋਈ ਮੁਖੀ ਜਾਂ ਸੁਸਾਇਟੀ ਦੇ ਵਿੱਚ ਆਪਾਂ ਵਿਚਰ ਰਹੇ ਹਾਂ ਨਾ, ਅਤੇ ਮੈਨ is social machine ਆ ਨਾ, ਵੀ ਅਸੀਂ ਸਮਾਜਿਕ 'ਤੇ ਅਸੀਂ ਵਿਚਰਦੇ ਹਾਂ। ਇਹਦੇ ਵਿੱਚ ਸਰਕਾਰਾਂ, ਵਿਅਕਤੀ, ਹਰ ਬੰਦੇ ਦੇ ਫਰਜ਼ ਨੇ। ਗੱਲ ਵੀ ਸਾਡੀ ਤਰਾਸਦੀ ਹੈ। ਤਰਾਸਦੀ ਕਿਵੇਂ ਹੈ ਵੀ ਜਿਵੇਂ ਸਭ ਤੋਂ ਜਿਹੜੇ ਮਤੇ ਵੀ ਪੈ ਰਹੇ ਨੇ, ਕਿਹੜੀ ਗੱਲੋਂ ਪੈ ਰਹੇ? ਸਾਡੀ ਡੈਮੋਗ੍ਰਾਫੀ ਖਤਰਾ, ਜਿਵੇਂ ਆਪਾਂ ਗੱਲ ਕੀਤੀ ਹੈ, ਘੱਟ ਗਿਣਤੀਆਂ, ਸਾਡੇ ਨਾਲ ਅੱਤਿਆਚਾਰ ਕਿੱਥੇ? ਸਾਡੇ ਸੂਬੇ 'ਚ।
ਹਰ ਉਹ ਸੂਬਾ ਜਿੱਥੇ ਕਿਰਤੀਆਂ, ਕੰਮ ਹੈ, ਮਜ਼ਦੂਰਾਂ ਦੇ ਸਭ ਦਾ ਸਨਮਾਨ ਹੈ। ਸਾਰੇ ਮੋਸਟਲੀ, ਚਲੋ ਇਹ ਕੁਛ ਕੁਛ ਭਾਵਨਾ ਆ ਰਹੀ ਹੈ, ਲੋਕ ਸਾਡੇ ਜਜ਼ਬਾਤੀ ਹੋ ਕੇ ਕਰ ਰਹੇ ਨੇ, ਪਰ ਮੋਸਟਲੀ ਜਿਹੜੇ ਲੋਕ ਨੇ ਉਹ ਇਹ ਕਹਿ ਰਹੇ ਵੀ ਠੀਕ ਹੈ, ਇਹਨੂੰ ਟੈਕਲ ਕਰੋ, ਪਰ ਇਹਨੂੰ ਆਪਾਂ ਕੋਈ ਰੰਗਤ ਨਾ ਦੇਵੋ, ਗਲਤ ਰੰਗਤ ਨਾ ਦੇਵੋ। ਪਰ ਇਹਦੇ ਪਿੱਛੇ ਇੱਕ ਕਾਰਨ ਕੀ ਹੈ? ਕਾਰਨ ਕੀ ਹੈ ਵੀ ਜਿਹੜਾ ਸਾਰਾ ਕੁਛ ਮਿਸਮੈਚ ਹੋ ਰਿਹਾ ਵਾ, ਜਿਹੜਾ ਸਭ ਕੁਛ ਗੜਬੜੀ ਹੋਈ ਹੋਈ ਹੈ, ਸਾਡਾ ਜਿਹੜਾ ਕਾਨੂੰਨ ਬਣਿਆ, ਸਾਡਾ ਸੰਵਿਧਾਨ ਬਣਿਆ, ਸੌਰੀ, ਸੰਵਿਧਾਨ ਦੇ ਵਿੱਚ ਡਿਵੀਜ਼ਨ ਆਫ ਪਾਵਰ ਕੀਤੀ ਗਈ ਆ, ਤਿੰਨ ਟਾਈਪ ਵਿੱਚ ਕੀਤੀ ਗਈ ਆ। ਲੈਜਿਸਲੇਟਿਵ ਪਾਵਰ ਆ ਗਈ, ਐਗਜ਼ੀਕਿਊਟਿਵ ਪਾਵਰ ਆ ਗਈ ਤੇ ਜੁਡੀਸ਼ੀਅਲ ਪਾਵਰ ਆ ਗਈ। ਲੈਜਿਸਲੇਟਿਵ ਦੇ ਵਿੱਚ ਕੀ ਆ ਗਿਆ ਵੀ ਜਿਵੇਂ ਪਾਰਲੀਮੈਂਟ ਹੋ ਗਿਆ ਜਾਂ ਸਾਡਾ ਵਿਧਾਨ ਸਭਾ ਹੋ ਗਈ, ਜਿੱਥੇ ਕਾਨੂੰਨ ਬਣਦੇ ਨੇ, ਹਨਾ, ਐਮ ਐਲ ਏ ਸਾਡੇ ਲੈਜਿਸਲੇਟਿਵ ਮੈਂਬਰ ਆ ਗਏ, ਹਨਾ। ਉਹ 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 ਜਿਹੜੇ ਸਾਡੇ ਐਮ ਐਲ ਏ ਬਣੇ ਨੇ ਤਾਂ ਉਹ ਕਿਤੇ ਨਾ ਕਿਤੇ ਅਨਾੜੀ ਆ ਗਏ। ਜਾਂ ਜੋ ਜਿਹੜੇ ਕਾਨੂੰਨ ਬਣਾਉਣਾ ਵਾ, ਆਪਾਂ ਸੈਸ਼ਨ ਦੇਖਿਆ ਵੀ ਕਿਹੜਾ ਐਮ ਭਾਗਪੁਰ ਦੀ ਪੰਚਾਇਤ ਲੈਂਡ ਪੂਲਿੰਗ ਖਿਲਾਫ ਇੱਕ ਮਤਾ ਲੈ ਕੇ ਆ ਰਹੀ ਹੈ, ਪੰਜ ਮਤੇ ਪਾਏ। ਭਾਗਪੁਰ ਦੀ ਪੰਚਾਇਤ ਨੇ ਉਸ ਮਤੇ 'ਚ ਪਾਣੀ ਦੀ ਗੱਲ ਕੀਤੀ, ਹਵਾ ਦੀ ਗੱਲ ਕੀਤੀ ਤੇ ਸਾਡੇ ਕਰਜ਼ੇ ਦੀ ਗੱਲ ਕੀਤੀ, ਖੇਤੀਬਾੜੀ ਦੀ ਕੀਤੀ। ਕਿਹੜੇ ਐਮ ਐਲ ਏ ਨੇ ਜੀ ਉੱਥੇ ਲੈਜਿਸਲੇਟਿਵ ਵਿੱਚ ਇਹੋ ਜਿਹੀ ਗੱਲ ਕੀਤੀ? ਨਹੀਂ ਕੀਤੀ। ਇਹ ਸਾਡੀ ਤਰਾਸਦੀ ਹੈ। ਉਸ ਤੋਂ ਬਾਅਦ ਐਗਜ਼ੀਕਿਊਟਿਵ ਪਾਵਰ ਆ ਜਾਂਦੀ ਹੈ, ਜਿਹਦੇ ਵਿੱਚ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਜਾਂ ਕੌਂਸਲ ਆਫ ਮਿਨਿਸਟਰਸ ਆ ਜਾਂਦੀ ਹੈ, ਹਨਾ, ਵੀ ਉਹਨਾਂ ਨੂੰ ਸੱਭਿਆਚਾਰਕ ਡਿਪਾਰਟਮੈਂਟ ਸਾਡੇ ਆ ਗਏ, ਜੇਲ੍ਹ ਡਿਪਾਰਟਮੈਂਟ ਆ ਗਏ, ਕਾਨੂੰਨ ਡਿਪਾਰਟਮੈਂਟ, ਸਾਡਾ ਹੋਮ ਡਿਪਾਰਟਮੈਂਟ ਆ ਗਿਆ, ਹਨਾ, ਅਲੱਗ-ਅਲੱਗ ਡਿਪਾਰਟਮੈਂਟ ਆ ਗਏ, ਉਹਨਾਂ ਨੂੰ ਫਿਰ ਐਗਜ਼ੀਕਿਊਟਿਵ ਪਾਵਰ ਦਿੱਤੀ ਜਾਂਦੀ ਹੈ। ਤੇ ਜਿਨ੍ਹਾਂ ਨੂੰ ਪਾਵਰ ਦੇਣ ਵਾਲਿਆਂ ਦੇ ਨਾਲ ਨਾਲ ਤਾਂ ਦਿੱਲੀ ਵਾਲੇ ਦੇ ਬਾਈ ਬੰਦੇ ਬੈਠੇ ਨੇ ਜਿਹੜੇ ਉਹ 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 ਬੰਦੇ ਬੈਠੇ ਆ।
ਹਾਂ, ਇਹ ਵੀ ਉਹ ਹਾਂ, ਅਸੀਂ ਮਤਲਬ ਇੱਕ ਇੱਕ ਹੋਰ ਚੱਕਰ ਹੈ, ਮਤਲਬ ਤੁਹਾਡੀ ਗੱਲ ਨੂੰ ਟੋਕਦਾ ਵੀ ਅਸੀਂ ਮਜ਼ਦੂਰਾਂ ਤੇ ਤਾਂ ਇਹ ਗੱਲ ਕਰ ਰਹੇ ਹਾਂ ਵੀ ਇਹਨਾਂ ਨੂੰ ਭਜਾਓ ਕਰੋ, ਪਰ ਕੀ ਲੱਗਦਾ ਵੀ ਮਜ਼ਦੂ ਮਤਲਬ ਮਜ਼ਦੂਰ ਤਾਂ ਉਸ ਤਰੀਕੇ ਨਾਲ ਨਹੀਂ ਕੰਮ ਕਰ ਰਹੇ ਜਿਵੇਂ ਸਾਡੇ ਜੇ ਪੋਲਿਊਸ਼ਨ ਜਿਹੜਾ ਕੰਟਰੋਲ ਬੋਰਡ ਹੈ ਉਹਦਾ ਚੇਅਰਮੈਨ ਵੀ ਪ੍ਰਵਾਸੀ, ਮਤਲਬ ਇੱਥੋਂ ਤੱਕ ਕਿ ਸਾਡੀ ਤਾਂ ਇਹ ਵੀ ਚਰਚਾ ਚੱਲ ਰਹੀ ਕਿ ਸਰਕਾਰ ਹੀ ਪ੍ਰਵਾਸੀ ਚਲਾ ਰਹੀ ਸਾਡੀ।
ਹੁਣ ਮੈਂ ਸਰ ਉਹੀ ਤਾਂ ਬਈ ਆਪਾਂ ਗੱਲ ਕਰ ਰਹੇ ਨਾ ਵੀ ਅਸੀਂ ਆਪਦੇ ਖੇਤਰ 'ਚ ਘੱਟ ਗਿਣਤੀਆਂ 'ਚ ਆ ਗਏ, ਆਪਦੇ ਖੇਤਰ 'ਚ ਸਾਨੂੰ ਖਤਰਾ ਪੈ ਗਿਆ।
ਹਾਂ ਹਾਂ
ਹੁਣ ਮੈਂ ਸਰਪੰਚ ਹਾਂ ਜੀ, ਹੁਣ ਮੈਂ ਆਹ ਚੀਜ਼ ਗ੍ਰਿਪ ਕੀਤੀ ਹੈ ਜਾਂ ਉਹ ਲੈਣ ਕੇ ਮੈਂ ਆਪਦੀ ਪੰਚਾਇਤ ਨਾਲ ਬਹਿ ਕੇ, ਆਪਦੇ ਲੋਕਾਂ ਨਾਲ ਬਹਿ ਕੇ ਸਲਾਹ ਕੀਤੀ ਹੈ, ਮੈਂ ਕਿਸੇ ਤੋਂ ਆਪਰੇਟ ਨਹੀਂ ਹੋਊਂਗਾ। ਮੈਨੂੰ ਮਹਾਰਾਜ ਨੇ ਬੁੱਧੀ ਬਖਸ਼ੀ, ਮੈਨੂੰ ਮੇਰੇ ਲੋਕਾਂ ਨੇ ਚੁਣਿਆ, ਤਾਂ ਇਹ ਥੋੜ੍ਹਾ ਵੀ ਮੈਂ ਦੇਖੂੰਗਾ ਵੀ ਉਹ ਕਹਿੰਦਾ ਇਹ ਤੂੰ ਕਰਨਾ, ਇਹ ਤੂੰ ਨਹੀਂ ਕਰਨਾ, ਬਿਲਕੁਲ ਨਹੀਂ ਕਰਨਾ। ਮੈਂ ਸਨਮਾਨ ਸਭ ਦਾ ਕਰ ਸਕਦਾ, ਕੋਈ ਆਲੇ ਦੁਆਲੇ ਹੋਊਗਾ, ਪਰ ਜਿਹੜਾ ਮੈਨੂੰ ਮੇਰਾ ਲੋਕਾਂ ਨੇ ਫਰਜ਼ ਦਿੱਤਾ, ਮੈਨੂੰ ਇੱਕ ਸੋਚ ਬਣਾ ਕੇ ਚੁਣਿਆ, ਉਵੇਂ ਤੁਹਾਨੂੰ ਇੱਕ ਐਮ ਐਲ ਏ ਲੋਕਾਂ ਨੇ ਚੁਣਿਆ। ਤੁਸੀਂ ਬਾਕੀਆਂ ਨੂੰ ਬਦਨਾਮ ਕਰਕੇ ਐਮ ਐਲ ਏ ਬਣ ਗਏ ਵੀ ਉਹ ਬਦਨਾਮ ਨੇ, ਅਸੀਂ ਆਮ।
ਹੂੰ
ਪਰ ਤੁਸੀਂ ਆਮ ਨਹੀਂ, ਤੁਸੀਂ ਖਾਸਮ ਖਾਸ ਨਿਕਲੇ। ਤੁਸੀਂ ਲੈਜਿਸਲੇਚਰ ਦੇ ਵਿੱਚ ਸਕਸੈਨਾ ਵਰਗੇ ਬੰਦੇ ਬਿਠਾ ਕੇ ਤਾਂ ਤੁਸੀਂ ਕੰਟਰੋਲ ਕਰ ਲਿਆ। ਉਸ ਤੋਂ ਬਾਅਦ ਐਗਜ਼ੀਕਿਊਟਿਵ ਪਾਵਰ ਜਿਹਨਾਂ ਨੂੰ ਦੇਣੀ ਆ, ਪਾਵਰ ਤੁਸੀਂ ਦੇਤੀ, ਫਲਾਂ ਫਲਾਂ ਮੰਤਰੀ ਬਣਾਤੇ, ਪਰ ਮੰਤਰੀ ਨੂੰ ਆਪਰੇਟ ਕੌਣ ਕਰ ਰਿਹਾ ਵਾ? ਬਾਹਰਲੇ। ਕਿਉਂ? ਉਹ ਫਿਰ ਪ੍ਰੋਬਲਮ ਕਿੱਥੋਂ ਆਉਂਦੀ ਹੈ? ਪ੍ਰੋਬਲਮ ਕਿੱਥੋਂ ਆਉਂਦੀ ਹੈ ਵੀ ਉਹ ਸਾਡੇ ਖਿੱਤੇ ਦੀ ਸਾਡੇ ਖਿੱਤੇ ਦੀ ਉਹ ਜਿਹੜੀ ਵਿਚਾਰਧਾਰਾ ਵਾ, ਸਾਡੇ ਲੋਕਾਂ ਦੀ ਵਿਚਾਰਧਾਰਾ, ਉਹਨੂੰ ਸਮਝ ਨਹੀਂ ਪਾ ਰਹੇ। ਜੇਕਰ ਜਿਹੜੇ ਆਹ ਮਤੇ ਉੱਠ ਰਹੇ ਨੇ, ਜੇਕਰ ਇਹ ਕਿਉਂ ਨਹੀਂ ਕੋਈ ਬੋਲ ਰਿਹਾ?
ਅਸੀਂ ਬੋਲੇ ਆ ਵੀ ਭਾਈ ਬਹੁਤ ਮਾੜੀ ਗੱਲ ਆ, ਤੁਹਾਡੇ ਸਾਰਿਆਂ ਦੀ ਇਹ ਇਹ ਮਤਿਆਂ ਦੀ ਆਵਾਜ਼ਾਂ ਦੀ ਅਸੀਂ ਕਦਰ ਕਰਦੇ ਹਾਂ, ਬਟ ਸਾਨੂੰ ਕਾਨੂੰਨ ਦੇ ਦਾਇਰੇ 'ਚ। ਤੁਸੀਂ ਕਿਉਂ ਨਹੀਂ ਬੋਲੇ? ਕਿਉਂ? ਕਿਉਂਕਿ ਤੁਹਾਡਾ ਤੁਸੀਂ ਨੈਸ਼ਨਲ ਪਾਰਟੀ ਆ, ਤੁਸੀਂ ਖੇਤਰ ਦੀ ਗੱਲ ਨਹੀਂ ਕਰੋਗੇ। ਤੁਸੀਂ ਇਸ ਖੇਤਰ ਦੀ ਗੱਲ ਕਰ ਲਏ, ਦੂਜੇ ਖੇਤਰਾਂ ਫਿਰ ਤੁਸੀਂ ਕਿਹੜੇ ਆਧਾਰ ਨਾਲ ਵੋਟਾਂ ਮੰਗੋਗੇ? ਸਾਡੀ ਤਰਾਸਦੀ ਹੈ। ਐਗਜ਼ ਲੈਜਿਸਲੇਟਿਵ ਪਾਵਰ ਸਾਡੀ ਜਿਹੜੀ ਹੈਗੀ ਆ, ਬੋਡੀਜ਼ ਹੈਗੀਆਂ ਨੇ, ਉਹ ਸਾਡੇ ਬਾਹਰਲੀਆਂ, ਉੱਥੇ ਸਾਡੇ ਬੰਦੇ ਹੈ ਨਹੀਂ, ਸਾਡੀ ਸੋਚ ਵਾਲੇ ਬੰਦੇ ਹੈ ਨਹੀਂ। ਅਤੇ ਐਗਜ਼ੀਕਿਊਟਿਵ ਪਾਵਰ ਜਿਨ੍ਹਾਂ ਨੂੰ ਮੰਤਰੀ ਬਣਾਤਾ, ਉਹ ਨਾਲ ਦਿੱਲੀ ਦੇ ਇੱਕ ਇੱਕ ਬੰਦਾ ਬੈਠਾ ਵਾ, ਆਮ ਸੁਣਦੇ ਹਾਂ ਆਪਾਂ। ਅਤੇ ਉਹ ਫਿਰ ਬਾਈ ਕਿਹੜੇ ਮੱਤ ਨਾਲ ਕਿ ਜਿਵੇਂ ਅਸੀਂ ਡਿਸੀਜਨ ਲੈ ਲਿਆ, ਉਹ ਕਿਵੇਂ ਡਿਸੀਜਨ ਲੈਣਗੇ? ਸਾਡੇ ਲੋਕਾਂ ਦੀ ਗੱਲ ਕਿੱਥੋਂ ਕਰਨਗੇ? ਗੱਲ ਆ ਗਈ ਜੁਡੀਸ਼ਰੀ ਦੀ। ਜੁਡੀਸ਼ਰੀ ਬਹੁਤ ਸਨਮਾਨਯੋਗ ਹੈ, ਜੁਡੀਸ਼ਰੀ ਕਰਕੇ ਹੀ ਅਸੀਂ ਅਸੀਂ ਬੈਠੇ ਹਾਂ, ਪਰ ਕਿਤੇ ਨਾ ਕਿਤੇ ਐਡੇ ਜ਼ਿਆਦੇ ਜੁਡੀਸ਼ ਵੀ ਸਾਡੇ ਜਿਹੜੇ ਕੇਸਿਸ ਇੰਨੇ ਵੱਧ ਗਏ, ਕ੍ਰਾਈਮ ਇੰਨਾ ਵੱਧ ਗਿਆ, ਸਾਡਾ ਇੱਕ ਤਾਣਾ ਅੱਜ ਦੁਪਹਿਰੇ ਇਸ਼ੂ ਹੋਰ, ਸ਼ਾਮ ਨੂੰ ਹੋਰ, ਕੱਲ੍ਹ ਸਵੇਰ ਤਾਣੇ ਇਸ਼ੂ 'ਤੇ ਇਸ਼ੂ ਚੜ੍ਹਦਾ, ਉਹਨੂੰ ਰਿਜ਼ੋਲਵ ਹੱਲ ਵਾਲੇ ਨਹੀਂ ਪਿਆ। ਲੈਂਡ ਪੂਲਿੰਗ ਆਇਆ, ਹੱਲ ਕਰਕੇ ਡੀ ਨੋਟੀਫਾਈ ਕੀਤੀ। ਪ੍ਰਵਾਸੀਆਂ ਵਾਲਾ ਆਇਆ, ਗ੍ਰਿਪ ਲਿਆ ਕੇ ਇਹਦਾ ਹੱਲ ਕੱਢਿਆ। ਜੇ ਕੋਈ ਮਸਲਾ ਆਉਂਦਾ, ਉਹਨੂੰ ਸਰਕਾਰਾਂ ਡੀਰੇਲ ਨਾ ਕਰਨ, ਉਸ ਮਸਲੇ ਦੀ ਆਵਾਜ਼ ਸਮਝ ਕੌਣ ਸਮਝੂ? ਤੁਹਾਡੇ ਖੇਤਰ ਵਾਲਾ। ਤਾਂ ਜੁਡੀਸ਼ਰੀ ਦੇ ਵਿੱਚ ਜਿਵੇਂ ਆਪਾਂ ਦੇਖਿਆ ਵੀ ਜਿਹੜੇ ਉਹ ਉਹਨਾਂ ਦਾ ਬੋਡੀਜ਼ ਬਣਦੀਆਂ ਨੇ, ਉਹ 'ਚ ਸਾਡੇ ਬੰਦੇ ਘੱਟ ਜਾ ਰਹੇ ਆ ਅਤੇ ਡਿਲੇ ਕਿਤੇ ਨਾ ਕਿਤੇ ਜੁਡੀਸ਼ਰੀ 'ਤੇ ਵਿਸ਼ਵਾਸ ਲੋਕਾਂ ਨੂੰ ਪੂਰਾ ਵਾ, ਪਰ ਕਿਤੇ ਨਾ ਕਿਤੇ ਡਿਲੇ ਹੋ ਰਿਹਾ ਵਾ। ਤਰਾਨਵੇਂ ਵਾਲੇ ਇਨਕਾਊਂਟਰਾਂ ਦਾ ਅੱਜ ਨਿਬੇੜਾ ਹੋ ਰਿਹਾ, ਤਾਂ ਕਈ ਮਰ ਗਏ ਉਹਦੇ ਵਿੱਚ ਅਤੇ ਕਈ ਇਨਸਾਫ ਲੈਂਦੇ ਲੈਂਦੇ ਮਰ ਗਏ। ਵੀ ਇਹ ਜਿਹੜੀ ਸਾਡੀ ਤਰਾਸਦੀ ਹੈ, ਵੀ ਮੈਂ ਤਾਂ ਇਹਦੇ ਵਿੱਚ ਇੱਕ ਬੇਨਤੀ ਕਰੂੰਗਾ, ਆਪਦਾ ਖੇਤਰ ਅਸੀਂ ਸਾਰੇ ਭਾਰਤ ਦਾ ਅਸੀਂ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਅਸੀਂ ਭਾਰਤ ਵਾਸੀ ਹਾਂ, ਦੇਸ਼ ਦੇ ਵਿੱਚ ਸਾਡੇ ਪੰਜਾਬੀਆਂ ਦੇ ਕੁਰਬਾਨੀਆਂ ਬਹੁਤ ਜ਼ਿਆਦਾ ਨੇ, ਪਰ ਕਿਤੇ ਨਾ ਕਿਤੇ ਆਪਦਾ ਖੇਤਰ, ਆਪਦੇ ਖੇਤਰ ਪ੍ਰਤੀ ਜਿਹੜੇ ਤੁਹਾਡੇ ਖੇਤਰ ਨੂੰ ਆਵਾਜ਼ ਚੱਕਦੇ ਨੇ, ਤੁਹਾਡੇ ਖੇਤਰ ਦੀ ਭਾਵਨਾ ਨੂੰ, ਜਿਹੜੇ ਖੇਤਰ ਦੇ ਵਿੱਚ ਮਤਲਬ ਕੁੱਲ ਲੋਕਾਈ ਸਭ ਦਾ ਸਨਮਾਨ ਆ, ਉਹ ਵਿਚਾਰਧਾਰਾ ਨੂੰ, ਆਪਦੇ ਖੇਤਰ ਨੂੰ, ਵਿਚਾਰਧਾਰਾ ਨੂੰ, ਆਪਣੇ ਖੇਤਰ ਦੀ ਆਵਾਜ਼ ਨੂੰ ਮਜ਼ਬੂਤ ਕਰੋ, ਆਪਣੇ ਖੇਤਰ ਨੂੰ ਬਦ ਬਦਲਣ ਫੁੱਲਣ ਲਈ ਆਪਦਾ ਯੋਗਦਾਨ ਪਾਵੋ ਅਤੇ ਆਪਣੇ ਜਿਹੜਾ ਖੇਤਰੀ ਸੰਘੀ ਢਾਂਚਾ ਵਾ ਉਹ 'ਤੇ ਸਾਨੂੰ ਪਹਿਰਾ ਦੇਣਾ ਚਾਹੀਦਾ। ਸਰਕਾਰਾਂ ਤੋਂ ਐਕਸਪੈਕਟ ਆਪਾਂ ਕਰੋ, ਪਰ ਜਦੋਂ ਆਪਾਂ ਖੇਤਰ ਦੀ ਆਵਾਜ਼ ਕਰਨ ਵਾਲਾ ਕੋਈ ਬੰਦਾ ਜਾਂ ਕੋਈ ਔਰਗਨਾਈਜੇਸ਼ਨ ਨਹੀਂ ਰਹੂਗੀ, ਫਿਰ ਅਸੀਂ ਭਾਈ ਕਿਹਦੇ ਕੋਲ ਰੋਣਾ ਰੋਵਾਂਗੇ? ਹੁਣ ਰੋ ਰਹੇ ਹਾਂ ਜੀ, ਕਿਹਦੇ ਕੋਲ ਰੋਈਏ? ਬਾਹਰਲੇ ਕੋਈ ਨਾ ਸਾਡਾ ਰੋਣਾ ਕਿਸੇ ਨੇ ਸਮਝਣਾ, ਸਾਡੀ ਤਰਾਸਦੀ ਹੈ ਇਹ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਤੁਹਾਡਾ।
ਤਾਂ ਗੱਲਬਾਤ ਕੀਤੀ ਸਰਪੰਚ ਸਾਹਿਬ ਦੇ ਨਾਲ ਮਤਿਆਂ ਨੂੰ ਲੈ ਕੇ, ਜਿਹੜਾ ਇਹ ਮੁੱਦਾ ਉਸ ਨੂੰ ਲੈ ਕੇ, ਤਾਂ ਉਹਨਾਂ ਨੇ ਜਿਸ ਤਰੀਕੇ ਨਾਲ ਅੱਜ ਇੱਕ ਪਹਿਲ ਕੀਤੀ ਹੈ ਉਸ ਤਰੀਕੇ ਨਾਲ ਇਹ ਤੇ ਪੱਖ ਰੱਖਿਆ। ਉਹਨਾਂ ਨੇ ਕਿਹਾ ਕਾਨੂੰਨੀ ਤੌਰ ਤੇ ਸਾਨੂੰ ਸੋਚ ਸਮਝ ਕੇ ਚੱਲਣਾ ਚਾਹੀਦਾ, ਭਾਵੁਕ ਭਾਵਨਾ ਸਾਡੀਆਂ ਜ਼ਰੂਰ ਠੀਕ ਹੈ, ਪਰ ਭਾਵੁਕ ਹੋ ਕੇ ਇਸ ਤਰੀਕੇ ਦੇ ਮਤੇ ਪਾਉਣ ਤੋਂ ਬਚਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਕਾਨੂੰਨ ਸੰਵਿਧਾਨ ਸਾਨੂੰ ਕਹਿੰਦਾ ਉਸ ਤਰੀਕੇ ਨਾਲ ਚੱਲੋ। ਇੱਕ ਦੀ ਗਲਤੀ ਤੇ ਵੀ ਜਿਹੜੀ ਗੱਲ ਹੋਈ ਹੈ ਕਿ ਸਾਰਿਆਂ ਨੂੰ ਸਜ਼ਾ ਦੇਣੀ ਨਹੀਂ ਬਣਦੀ, ਪਰ ਨਿਗਾਹ ਸਭ ਤੇ ਰੱਖਣੀ ਬਣਦੀ ਹੈ ਤਾਂ ਕਿ ਕੋਈ ਘਟਨਾ ਨਾ ਵਾਪਰ ਸਕੇ। ਜਿਸ ਤਰੀਕੇ ਦਾ ਅੱਜ ਇਹਨਾਂ ਨੇ ਪ੍ਰਕਿਰਿਆ ਚਾਲੂ ਕੀਤੀ ਤੇ ਜਿਸ ਤਰੀਕੇ ਦੇ ਇਹਨਾਂ ਨੇ ਵਿਚਾਰ ਰੱਖਿਆ ਬਾਕੀ ਮਤਿਆਂ ਦੇ ਉੱਪਰ, ਉਮੀਦ ਕਰਦਾ ਤੁਹਾਨੂੰ ਪਸੰਦ ਆਉਣਗੇ। ਹੋਰ ਇਸ ਤਰੀਕੇ ਦੀ ਇੰਟਰਵਿਊ ਦੇਖਦੇ ਰਹੋ ਲੋਕ ਆਵਾਜ਼ ਟੀਵੀ।